PB Today channel ਤੇ ਖਬਰਾਂ ਦਾ ਸਿਲਸਿਲਾ ਜਾਰੀ ਹੈ। ਨਵਾਂ ਸ਼ਹਿਰ ਫਿਲੌਰ ਮਾਰਗ ਤੇ ਪਿੰਡ ਸੇਲਕੀਆਣਾ ਨਜ਼ਦੀਕ ਇੱਕ ਟਿੱਪਰ ਚਾਲਕ ਦੀ ਗਲਤੀ ਨਾਲ ਭਿਆਨਕ ਸੜਕ ਹਾਦਸਾ ਵਾਪਰ ਗਿਆ ਤੇ ਹਾਦਸੇ ਵਿੱਚ ਪ੍ਰਸਿੱਧ ਸੂਫੀ ਕਵਾਲ ਵਿਜੇ ਮਾਨ ਗੜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਸ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿਖੇ ਰੈਫਰ ਕੀਤਾ ਗਿਆ ਹੈ। ਇਸ ਦੇ ਨਾਲ ਹੀ ਵਿਜੇ ਮਾਨ ਦੇ ਮਿਊਜ਼ੀਕਲ ਗਰੁੱਪ ਦੇ ਨੌਂ ਮੈਂਬਰ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਫਿਲੌਰ ਵਿਖੇ ਚੱਲ ਰਿਹਾ ਹੈ। ਮੌਕੇ ਤੇ ਇਕੱਠੀ ਕੀਤੀ ਜਾਣਕਾਰੀ ਅਨੁਸਾਰ ਪਿੰਡ ਸੇਲਕੀਆਣਾ ਪਾਸ ਪੁਲਿਸ ਨਾਕੇ ਨੂੰ ਦੇਖ ਕੇ ਘਬਰਾਹਟ ਵਿੱਚ ਆਏ ਟਿੱਪਰ ਚਾਲਕ ਨੇ ਵਿਜੇ ਮਾਨ ਦੀ ਗੱਡੀ ਵਿੱਚ ਟਿੱਪਰ ਠੋਕ ਦਿੱਤਾ, ਜਿਸ ਕਾਰਨ ਗੱਡੀ ਦੀ ਅਗਲੀ ਸੀਟ ਤੇ ਬੈਠੇ ਗਾਇਕ ਵਿਜੇ ਮਾਨ ਦੇ ਜ਼ਿਆਦਾ ਸੱਟਾਂ ਲੱਗੀਆਂ ਹਨ, ਜੋ ਆਪਣੇ ਗਰੁੱਪ ਸਮੇਤ ਕਿਸੇ ਧਾਰਮਿਕ ਸਥਾਨ ਤੇ ਪ੍ਰੋਗਰਾਮ ਲਗਾਉਣ ਜਾ ਰਿਹਾ ਸੀ। ਸਮਾਜ ਸੇਵੀ ਅਤੇ ਅੰਬੇਡਕਰ ਸੈਨਾ ਪੰਜਾਬ ਦੇ ਪ੍ਰਧਾਨ ਦੀਪਕ ਰਸੂਲਪੁਰੀ ਨੇ ਦੱਸਿਆ ਕਿ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਨਾਕੇ ਤੇ ਮੌਜੂਦ ਸੀ, ਜਿਨ੍ਹਾਂ ਨੇ ਪੀੜਤਾਂ ਦੀ ਸਹਾਇਤਾ ਕਰਨ ਦੀ ਬਜਾਏ ਮੌਕੇ ਤੋਂ ਖਿਸਕ ਜਾਣਾ ਹੀ ਜ਼ਰੂਰੀ ਸਮਝਿਆ। ਜਦਕਿ ਫਿਲੌਰ ਦੇ ਥਾਣਾ ਮੁਖੀ ਸੁਖਦੇਵ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਥਾਣੇ ਦੀ ਪੁਲਿਸ ਵੱਲੋਂ ਕੋਈ ਵੀ ਨਾਕਾ ਨਹੀਂ ਲਗਾਇਆ ਗਿਆ ਸੀ, ਜਿਸ ਕਰਕੇ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇਗੀ ਅਤੇ ਟਿੱਪਰ ਚਾਲਕ ਤੇ ਮੁਕੱਦਮਾ ਦਰਜ ਕਰਕੇ ਉਸ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਦੇਖਦੇ ਹਾਂ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਵੱਲੋਂ ਭੇਜੀ ਗਈ ਇਸ ਮਾਮਲੇ ਦੀ ਪੂਰੀ ਰਿਪੋਰਟ।
ਕੀ ਨਾਮ ਆ ਭਾਜੀ?
ਪ੍ਰੇਮ ਮਾਨ ਜੀ।
ਕੀ ਹਾਦਸਾ ਹੋਇਆ?
ਭਾਈ ਪ੍ਰੋਗਰਾਮ 'ਤੇ ਜਾ ਰਹੇ ਸੀ ਨਵੇਂ ਸ਼ਹਿਰ।
ਅੱਛਾ ਜੀ।
ਲਸਾੜੇ ਕੋਲ ਟਿੱਪਰ ਵਾਲਿਆਂ ਨੇ ਸਾਈਡ ਜਿਹੀ ਮਾਰ ਕੇ ਮੂਹਰੇ ਬ੍ਰੇਕ ਮਾਰ ਦਿੱਤੀ ਭਾਈ।
ਅੱਛਾ ਜੀ।
ਇਨੋਵਾ ਗੱਡੀ ਸਾਡੀ ਵਿੱਚ ਵੱਜੀ ਉਹਦੇ।
ਕਿੰਨੇ ਬੰਦੇ ਸੀਗੇ ਭਾਜੀ ਤੁਸੀਂ?
ਅਸੀਂ ਨੌ ਬੰਦੇ ਸੀਗੇ ਜੀ।
ਨੌ ਦੇ ਨੌ ਜ਼ਖਮੀ ਆ ਭਾਜੀ?
ਹਾਂਜੀ, ਪੰਜ ਜਣੇ ਜ਼ਖਮੀ ਆ, ਵਿਜੇ ਭਾਈ ਜ਼ਿਆਦਾ ਜ਼ਿਆਦਾ ਸੱਟ ਉਹਨਾਂ ਦੇ ਲੱਗੀ।
ਅੱਛਾ, ਵਿਜੇ ਮਾਨ ਜੀ ਕਿੱਥੇ ਆ ਇਸ ਵੇਲੇ?
ਉਹ ਡੀ ਐਮ ਸੀ ਲੈ ਕੇ ਆਏ ਉਹਨਾਂ ਨੂੰ।
ਉਹ ਕੀ ਕੰਡੀਸ਼ਨ ਆ ਉਹਨਾਂ ਦੀ?
ਕੰਡੀਸ਼ਨ ਜ਼ਿਆਦਾ ਖਰਾਬ ਹੋਈ ਹੈ, ਮੇਰੀ ਵੀ ਬਾਂਹ ਟੁੱਟ ਗਈ ਹੈ।
ਅੱਛਾ, ਤੁਸੀਂ ਪ੍ਰੋਗਰਾਮ ਲਾ ਕੇ ਆਉਂਦੇ ਸੀ ਕਿ ਜਾਂਦੇ ਸੀ?
ਜਾਂਦੇ ਪਏ ਸੀ ਪ੍ਰੋਗਰਾਮ ਕਰਨ।
ਤੁਹਾਡੇ ਕਿੰਨੀ ਕੁ ਸੱਟ ਲੱਗੀ ਹੈ?
ਮੇਰੀ ਬਾਂਹ ਹਿੱਲ ਗਈ, ਸਾਰਾ ਮੋਢਾ ਨਿਕਲ ਗਿਆ ਜੀ।
ਮੇਰਾ ਨਾਮ ਦਵਿੰਦਰਪਾਲ ਹੈ ਜੀ।
ਅੱਛਾ, ਜਿਹੜਾ ਤੁਹਾਡਾ ਐਕਸੀਡੈਂਟ ਹੋਇਆ, ਕਿੱਥੇ ਕੁ ਹੋਇਆ ਔਰ ਤੁਸੀਂ ਕਿੱਥੇ ਨੂੰ ਜਾ ਰਹੇ ਸੀ?
ਅਸੀਂ ਨਵਾਂ ਸ਼ਹਿਰ ਸਾਈਡ 'ਤੇ ਜਾ ਰਹੇ ਸੀ, ਚੱਕਦਾਨੇ ਸਾਡਾ ਪ੍ਰੋਗਰਾਮ ਸੀਗਾ ਅਤੇ ਅਚਾਨਕ ਕੁਆਰੀਆਂ ਲੰਘ ਕੇ ਨਾ ਲਸਾੜੇ ਦੇ ਲਾਗੇ ਜਾ ਕੇ ਇੱਕ ਟਰੱਕ ਸੀਗਾ ਟ- ਟਿੱਪਰ, ਉਹਨੂੰ ਪਤਾ ਨਹੀਂ ਅੱਗੇ ਨਾਕਾ ਸੀਗਾ, ਕਹਿੰਦੇ ਲੱਗਾ ਕੋਈ ਨਾਕਾ, ਵੈਸੇ ਦੱਸਿਆ ਨਹੀਂ ਸਾਨੂੰ ਤਾਂ। ਉਹਨੂੰ ਟਿੱਪਰ ਵਾਲੇ ਨੂੰ ਦਿਸ ਗਿਆ, ਉਹਨੇ ਅਚਾਨਕ ਨਾ ਆਪਣੀ ਸਾਈਡੇ ਜਾਂਦੇ ਜਾਂਦੇ ਨੇ ਕੱਟ ਮਾਰ ਦਿੱਤਾ, ਕੱਟ ਮਾਰ ਦਿੱਤਾ ਉਹਨੇ ਰੋਂਗ ਸਾਈਡ ਦਾ। ਜਦੋਂ ਕੱਟ ਮਾਰਿਆ ਤੇ ਸਾਡੀ ਵੀ ਗੱਡੀ ਜਿਹੜੀ ਸੀਗੀ, ਅਸੀਂ ਵੀ ਥੋੜ੍ਹੇ ਕਾਹਲੀ 'ਚ ਸੀਗੇ ਜ਼ਰੂਰਤ ਦਾ, ਅਤੇ ਸਾਨੂੰ ਮੌਕਾ ਨਹੀਂ ਮਿਲਿਆ। ਬ੍ਰੇਕ ਮਾਰੀ ਮੁੰਡੇ ਨੇ ਬਹੁਤ ਲੰਬੀ, ਬਿਲਕੁਲ ਨਹੀਂ ਮਿਲਿਆ।
ਠੀਕ ਹੈ ਸਰ, ਕਿੰਨੇ ਕੁ ਮੈਂਬਰ ਸੀ ਗੱਡੀ ਵਿੱਚ?
ਅਸੀਂ ਗੱਡੀ ਦੇ ਵਿੱਚ ਸੱਤ ਕੁ ਮੈਂਬਰ ਸੀਗੇ ਜੀ।
ਸੱਤ ਮੈਂਬਰ ਸੀਗੇ ਤੇ ਸੱਟਾਂ ਕਿੰਨੇ ਦੇ ਲੱਗੀਆਂ?
ਸੱਟਾਂ ਸਾਡੇ ਪੰਜਾਂ ਬੰਦਿਆਂ ਦੇ ਜ਼ਿਆਦਾ ਲੱਗ ਗਈਆਂ।
ਠੀਕ ਆ। ਇੱਕ ਇਹ ਜਿਹੜਾ ਤੁਹਾਡਾ ਕਲਾਕਾਰ ਲੀਡ ਕਰਦਾ ਸੀ ਵਿਜੇ ਮਾਨ ਜੀ, ਉਹਨਾਂ ਦੇ ਕੀ ਹਾਲਾਤ ਹੈਗੇ?
ਜੀ। ਉਹਨਾਂ ਦੇ ਸੱਟ ਜ਼ਿਆਦਾ ਹੈਗੀ ਆ, ਉਹਨਾਂ ਨੂੰ ਲੁਧਿਆਣੇ ਲੈ ਕੇ ਗਏ ਆ, ਉਹਨਾਂ ਦੇ ਸਿਰ ਦੇ ਵਿੱਚ ਸੱਟ ਆ, ਰੈਫਰ ਕਰ ਦਿੱਤਾ।
ਰੈਫਰ ਕਰ ਦਿੱਤਾ। ਤੇ ਉਹ ਟਿੱਪਰ ਵਾਲੇ ਦਾ ਪਤਾ ਲੱਗਾ ਉੱਥੇ ਸੀਗਾ ਮੌਕੇ ਤੇ?
ਉਹ ਮੌਕੇ ਤੇ ਭੱਜ ਗਿਆ ਸੀਗਾ ਜੀ।
ਓਕੇ, ਤੇ ਸਾਨੂੰ ਇਹ ਵੀ ਪਤਾ ਲੱਗਾ ਵੀ ਮੌਕੇ ਤੇ ਉੱਥੇ ਨਾਕਾ ਲੱਗਾ ਸੀ, ਪੁਲਿਸ ਲੱਗੀ ਸੀ, ਜਦੋਂ ਐਕਸੀਡੈਂਟ ਹੋਇਆ ਦੇਖ ਕੇ ਭੱਜ ਗਈ ਉਹ।
ਨਾਕਾ ਭੱ- ਨਾਕੇ ਤੇ ਪੁਲਿਸ ਸੀਗੀ ਜਿਹੜੀ, ਉਹ ਬੰਦੇ ਦੱਸਦੇ ਆ, ਕਹਿੰਦੇ ਖੜੇ ਸੀਗੇ, ਚਲੇ ਗਏ ਉਸੇ ਵੇਲੇ।
ਦੇਖ ਕੇ ਨਾ।
ਐਕਸੀਡੈਂਟ ਦਾ ਜਦ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਤੇ ਉੱਥੋਂ ਚਲੇ ਗਏ ਸੀਗੇ ਮੌਕੇ ਤੇ।
ਅੱਜ ਪਿੰਡ ਸੇਲਕੀਆਂ ਦੇ ਨੇੜੇ ਸਤਸੰਗ ਘਰ ਦੇ ਕੋਲ ਸਾਡੇ ਨਾਲ ਦੇ ਨਜ਼ਦੀਕ ਪਿੰਡ ਤੋਂ ਬਹੁਤ ਸਾਡਾ ਸਤਿਕਾਰਯੋਗ ਵੱਡਾ ਭਰਾ ਵਿਜੇ ਮਾਨ ਮਿਊਜ਼ੀਕਲ ਗਰੁੱਪ ਦੀ ਪੂਰੀ ਜਿਹੜੀ ਟੀਮ ਹੈ, ਅੱਜ ਉਹ ਚੱਕਦਾਨੇ ਵਿਖੇ ਪ੍ਰੋਗਰਾਮ ਕਿਤੇ ਧਾਰਮਿਕ ਜਗ੍ਹਾ ਤੇ ਲਗਾਉਣ ਜਾ ਰਿਹਾ ਸੀ। ਸੋ ਉਹਨਾਂ ਦਾ ਇੱਕ ਤੇਜ਼ ਰਫ਼ਤਾਰ ਜਿਹੜਾ ਟਿੱਪਰ ਆ, ਉਸਨੇ ਉਹਨੂੰ ਜਿਹੜੀ ਤੇਜ਼ ਰਫ਼ਤਾਰ ਚੱਲਦਾ ਸਾਈਡ ਮਾਰ ਦਿੱਤੀ ਅਤੇ ਜਿੰਨੇ ਵੀ ਜਿਹੜਾ ਗੱਡੀ ਜਿਹੜੀ ਇਨਬੈਲੈਂਸ ਹੋਣ ਕਾਰਨ ਸਾਰਿਆਂ ਦੇ ਜਿਹੜਾ ਜ਼ਖਮੀ ਹੋ ਗਏ। ਵਿਜੇ ਮਾਨ ਜੀ ਜਿਹੜੇ ਮੇਨ ਇਹਨਾਂ ਦੇ ਸਿੰਗਰ ਆ, ਉਹਨਾਂ ਦੇ ਸੱਟ ਇੰਨੀ ਜ਼ਿਆਦਾ ਲੱਗੀ ਆ ਕਿ ਉਹਨਾਂ ਦਾ ਸਿਰ ਜਿਹੜਾ ਪੂਰੀ ਤਰ੍ਹਾਂ ਜਿਹੜਾ ਫਟ ਚੁੱਕਿਆ ਸੀ। ਉਹਨਾਂ ਨੂੰ ਇੱਥੋਂ ਸਿਵਲ ਹਸਪੀਟਲ ਤੋਂ ਰੈਫਰ ਦਇਆਨੰਦ ਵਿਖੇ ਕਰ ਦਿੱਤਾ ਗਿਆ ਤੇ ਕੁਝ ਸਾਡੇ ਨਾਲ ਇੱਥੇ ਸਾਡੇ ਪਿੰਡ ਦਾ ਮੁੰਡਾ ਪ੍ਰੇਮ ਮਾਨ ਸਿੰਗਰ ਆ, ਸੋ ਉਹਨੇ ਉਹਦੇ ਵੀ ਸੱਟ ਜ਼ਿਆਦਾ ਲੱਗੀ ਹੋਣ ਕਾਰਨ, ਪਰ ਉਹਦਾ ਹਿੰਮਤ ਦੀ ਦਾਗ ਦੇਣੀ ਆ, ਉਹਨੇ ਸਾਰੇ ਜਿਹੜੇ ਜ਼ਖਮੀਆਂ ਨੂੰ ਜਿਹੜਾ ਆਪਣੀ ਗੱਡੀ 'ਚੋਂ ਕ- ਕੱਢਿਆ ਤੇ ਰਾਹਗੀਰ ਜਿਹੜੇ ਉੱਥੇ ਦੇ ਉਹਨਾਂ ਨੇ ਲਿਆ ਕੇ ਵਿਜੇ ਮਾਨ ਜੀ ਨੂੰ ਸਿਵਲ ਹਸਪੀਟਲ ਫਿਲੌਰ ਲੈ ਕੇ ਆਂਦਾ ਤੇ ਬਾਅਦ ਦੇ ਵਿੱਚ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਜਿੰਨੇ ਵੀ ਜਿਹੜੇ ਮਰੀਜ਼ ਆ ਜਿਨ੍ਹਾਂ ਦੇ ਜ਼ਖਮੀ ਹਾਲਾਤ ਦੇ ਵਿੱਚ ਉਹਨਾਂ ਨੂੰ ਸਿਵਲ ਹਸਪੀਟਲ ਲਿਆਂਦਾ। ਪਰ ਇੱਕ ਦੱਸਣਯੋਗ ਜ਼ਿਕਰਯੋਗ ਗੱਲ ਆ ਕਿ ਇੱਥੇ ਦੇ ਜਿਹੜੇ ਰਾਹਗੀਰ ਆ ਤੇ ਕੋਰੀਅਰ ਜਿਹੜੇ ਮੁੰਡੇ ਕੋਰੀਅਰ ਕਰਨ ਜਾਂਦੇ, ਉਹਨਾਂ ਦੇ ਦੱਸਣ ਦੇ ਮੁਤਾਬਕ ਵੀ ਉੱਥੇ ਪੁਲਿਸ ਦਾ ਨਾਕਾ ਲੱਗਾ ਹੋਇਆ ਸੀ, ਪਰ ਦੇਖੋ ਬੜੀ ਵੱਡੀ ਨਲਾਇਕੀ ਪੁਲਿਸ ਦੀ, ਨਾਕਾ ਜਦੋਂ ਲੱਗਾ, ਜਦੋਂ ਐਕਸੀਡੈਂਟ ਹੋਇਆ, ਜਿਹੜਾ ਮੌਜੂਦਾ ਪੁਲਿਸ ਆ ਉਹ ਆਪਣੀਆਂ ਗੱਡੀਆਂ 'ਚ ਬੈਠ ਕੇ ਉੱਥੋਂ ਜਿਹੜਾ ਫਰਾਰ ਹੋ ਹੋ ਜਾਂਦੇ ਆ। ਉਹਨਾਂ ਦਾ ਫਰਜ਼ ਇਹ ਬਣਦਾ ਸੀ ਕਿ ਜਿਹੜੇ ਜੇ ਐਕਸੀਡੈਂਟ ਹੋਇਆ ਤੇ ਉਹਨਾਂ ਨੂੰ ਜਿਹੜਾ ਚੱਕ ਕੇ ਸਿਵਲ ਹਸਪੀਟਲ ਵਿਖੇ ਉਹਨਾਂ ਦੇ ਇਲਾਜ ਲਈ ਉਹਨਾਂ ਨੂੰ ਲੈ ਕੇ ਜਾਂਦੇ, ਜਿੱਥੇ ਪੰਜਾਬ ਸਰਕਾਰ ਸੜਕ ਸੁਰੱਖਿਆ ਫੋਰਸ ਵਰਗੀਆਂ ਜਿਹੜੀਆਂ ਸੁਵਿਧਾਵਾਂ ਉਪਲਬਧ ਕਰਦੀ ਆ, ਪਰ ਉਹਦੇ ਅੱਜ ਉਲਟ ਹੋਇਆ ਕਿ ਕਿਸੇ ਵੀ ਬੰਦੇ ਨੇ ਪੇਸ਼ੈਂਟ ਨੂੰ ਜਿਹੜੇ ਐਕਸੀਡੈਂਟ ਜ਼ਖਮੀ ਹਾਲਾਤ ਦੇ ਵਿੱਚ ਹਸਪੀਟਲ ਨਹੀਂ ਲੈ ਗਏ। ਸੋ ਦੋ ਘੰਟੇ ਤੋਂ ਉੱਪਰ ਮੈਨੂੰ ਸਿਵਲ ਹਸਪੀਟਲ ਫਿਲੌਰ ਵਿਖੇ ਹੋ ਗਿਆ। ਵੱਖ-ਵੱਖ ਜਿਹੜੇ ਜ਼ਖਮੀ ਬੰਦਿਆਂ ਨੂੰ ਉਹਨਾਂ ਨੂੰ ਜੇਰੇ ਇਲਾਜ ਸੀਟੀ ਸਕੈਨ ਲਈ ਭੇਜਿਆ ਗਿਆ, ਦਇਆਨੰਦ ਰੈਫਰ ਕੀਤਾ ਗਿਆ। ਦੋ ਘੰਟੇ ਤੋਂ ਫਿਲੌਰ ਪੁਲਿਸ ਦਾ ਕੋਈ ਵੀ ਨੁਮਾਇੰਦਾ ਨਾ ਮੌਕੇ ਉੱਥੇ ਦੀ ਲਸਾੜਾ ਪੁਲਿਸ ਜਾਂ ਕੋਈ ਵੀ ਨੁਮਾਇੰਦਾ ਹਾਲੇ ਤੱਕ ਇੱਥੇ ਜ਼ਖਮੀਆਂ ਦਾ ਹਾਲ ਚਾਲ ਪੁੱਛਣ ਤੱਕ ਨਹੀਂ ਆਈ। ਸੋ ਇਹ ਅੱਜ ਫਿਲੌਰ ਸ਼ਹਿਰ ਦੇ ਹਾਲਾਤ ਆ। ਸੋ ਮੈਂ ਮਾਨਯੋਗ ਐਸ ਐਸ ਪੀ ਸਾਹਿਬ ਨੂੰ, ਜ਼ਿਲ੍ਹਾ ਜਲੰਧਰ ਦਿਹਾਤੀ ਨੂੰ ਪੁਰਜ਼ੋਰ ਮੰਗ ਕਰਦਾ ਕਿ ਆਪਣੀ ਬਰੀਕੀ ਨਾਲ ਜਾਂਚ ਕਰਕੇ ਜੇਕਰ ਉੱਥੇ ਵਾਕਈ ਪੁਲਿਸ ਦਾ ਨਾਕਾ ਸੀ, ਜਿਹੜੇ ਉਹ ਮੌਕੇ ਤੇ ਫਰਾਰ ਹੋ ਗਏ, ਤਾਂ ਉਹਨਾਂ ਦੇ ਖਿਲਾਫ ਜਿਹੜਾ ਸਖਤ ਜਿਹੜਾ ਡਿਊਟੀ ਵਿੱਚ ਕੁਤਾਹੀ ਕਰਨ ਦੀ ਜਿਹੜੀ ਉਹਨਾਂ ਤੇ ਐਕਸ਼ਨ ਲਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਕਿ ਜਿਹੜੇ ਨਾਗਰਿਕ ਉਹਨਾਂ ਨੂੰ ਚੰਗਾ ਮੈਸੇਜ ਆਵੇ ਕਿ ਫਿਲੌਰ ਪੁਲਿਸ ਜਿਹੜੀ ਆ ਜਾਂ ਲੋਕਲ ਪੁਲਿਸ, ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਆ, ਉਹ ਤੁਹਾਡੀ ਸੁਰੱਖਿਆ ਲਈ ਹਮੇਸ਼ਾ ਤਤਪਰ ਆ। ਇਹ ਦੱਸਣ ਦੇ ਮੁਤਾਬਕ ਲੋਕਾਂ ਦੇ ਉੱਥੇ ਪੁਲਿਸ ਦੇ ਨਾਮ ਮੌਜੂਦਾ ਨਾਕਾ ਸੀ, ਉਹ ਚਲੇ ਗਿਆ ਉੱਥੇ ਜਦ ਛੱਡ ਕੇ, ਹਾਲਾਂਕਿ ਉਹਨਾਂ ਦਾ ਫਰਜ਼ ਬਣਦਾ ਸੀ। ਜੇਕਰ ਕੋਤਾਹੀ ਹੋਈ ਹੈ ਤਾਂ ਉਹਨਾਂ ਦੇ ਸਖਤ ਜਿਹੜਾ ਐਕਸ਼ਨ ਲੈਣਾ ਚਾਹੀਦਾ। ਸੋ ਅੱਜ ਸਾਰੇ ਜਿਹੜੇ ਸਿਵਲ ਹਸਪੀਟਲ ਜਿਹੜੇ ਇਲਾਜ ਆ, ਸੋ ਸਾਡੇ ਨਾਲ ਦੇ ਪਿੰਡ ਗੁਆਂਢੀ ਪਿੰਡ ਤੇਜਪਾਲ ਆ, ਉਹਦੇ ਸਿਰ 'ਚ ਜ਼ਿਆਦਾ ਸੱਟ ਹੋਣ ਲੱਗਣ ਕਾਰਨ ਉਹਨੂੰ ਵੀ ਜਿਹੜਾ ਸੀਟੀ ਸਕੈਨ ਲਈ ਰੈਫਰ ਕੀਤਾ ਗਿਆ।
ਤੇ ਜਿਹੜੇ ਟਿੱਪਰ ਦੀ ਗੱਲ ਕਰਦੇ ਆ, ਟਿੱਪਰ ਵਾਲਾ ਮੌਕੇ ਤੇ ਫਰਾਰ ਹੋ ਗਿਆ?
ਟਿੱਪਰ ਵਾਲਾ ਜਿਹੜਾ ਐਕਸੀਡੈਂਟ ਮਾਰ ਕੇ, ਜਿਹੜਾ ਗੱਡੀ ਦੇ ਵਿੱਚ ਸਾਈਡ ਮਾਰ ਕੇ ਉਹ ਮੌਕੇ ਤੇ ਭੱਜਣ ਵਿੱਚ ਕਾਮਯਾਬ ਹੋ ਗਿਆ ਤੇ ਟਿੱਪਰ ਜਿਹੜਾ ਮਾਨਯੋਗ ਚੌਂਕੀ ਇੰਚਾਰਜ ਲਸਾੜਾ ਜੀ ਨੇ ਆਪਣੇ ਜਿਹੜਾ ਕਬਜ਼ੇ 'ਚ ਲੈ ਲਿਆ, ਪਰ ਹਾਲੇ ਤੱਕ ਫਿਲੌਰ ਪੁਲਿਸ ਦਾ ਕੋਈ ਨੁਮਾਇੰਦਾ ਸਿਵਲ ਹਸਪੀਟਲ ਇਹਨਾਂ ਦਾ ਹਾਲ ਚਾਲ ਪੁੱਛਣ ਲਈ ਨਹੀਂ ਪਹੁੰਚਿਆ।
ਪਿਛਲੇ ਦੋ ਘੰਟੇ ਤੋਂ ਤੁਸੀਂ ਇੱਥੇ ਆ, ਕੋਈ
ਦੋ ਘੰਟੇ ਤੋਂ ਵੀ ਉੱਪਰ ਹੋ ਗਿਆ ਜੀ, ਦੋ ਘੰਟੇ ਤੋਂ ਉੱਪਰ ਹੋ ਗਏ, ਇੱਕ ਵੀ ਮੁਲਾਜ਼ਮ ਇੱਥੇ ਜਿਹੜਾ ਫਿਲੌਰ ਪੁਲਿਸ ਦਾ ਨਹੀਂ ਪਹੁੰਚਿਆ।
ਉਹ ਵੀਡੀਓ ਹੈਗੀ ਉੱਥੇ ਦੀ? ਹੈਗੀ ਵੀਡੀਓ?